ਗੁਰਨਾ ਪ੍ਰਤਾਪ ਸਿੰਘ ਇਹ ਪਿੰਡ ਤਤੜਾ ਜਿਹੜੀ ਬੈਠੀ ਹੈ ਬាទ ਜਤ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵ ਸਿੰਘ ਇੱਥੇ ਉਹ ਵੀ ਕਾਫੀ ਦੇ ਰਿਟਲੀ ਰਹੇ ਹਨ ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ ਇਹ ਮੁੰਡੇ ਦਾ ਵਿਆਹ ਹੋਇਆ ਸੀ ਕਿ 2.5 ਸਾਲ ਦੇ ਕਰੀਬ ਉਦੀ ਇੱਕ ਬੱਚੀ ਆ ਵਾਈਫ ਵੀ ਉਹਦੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰਾ خیال ਕੋ ਕੰਮ ਕਰਦਾ ਸੀ ਜਿੱਦਾਂ ਜਿਹੜੀ ਫਾਰਮ ਦੇ ਕੋਲ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀਗਾ ਤੇ ਕੱਲ ਕੋਈ ਉਦਰੀਟਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਪਰਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਨਾ ਦਾ ਪਤਾ ਨਹੀਂ ਉੱਪਰੋਂ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਵੀ ਡੈਥ ਹੋ ਗਈ ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ ਚਾ ਇੱਕ ਜਵਾਨ ਮੌਤ ਹੋਈ ਹੈ ਮਨਾ ਪਰੇਸ਼ਾਨੀ ਤਾਂ ਹੈ ਉਜੇ ਸਾਰੇ ਪਰਿਵਾਰ ਨੂੰ ਵੀ ਤੇ ਅਸੀਂ ਵੀ ਸਾਰੇ ਜਿਹੜੇ ਰਿਸ਼ਤੇਦਾਰ ਮੇਰਾ ਨਾਮ ਹਰਸੇ ਹੈ ਜੀ ਮੈਂ ਸਾਬਕਾ ਸਰਪੰਚਾਏ ਸੇ ਤੇ ਮੇਰੇ ਪਛਾਈ ਦਾ ਬੇਟਾ ਸੀਗਾ ਪਰਮ ਸਿੰਘ ਤਕਰੀਬਨ 20 21 ਸਾਲ ਤੋਂ ਉਹ ਉੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਮਾਰਕ ਦੇ ਨੂੰ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਤਾਂ ਹੀ ਕੋਈ ਅਨਸ ਕਮੀ ਘਟਣਾ ਹੋਈ ਆ ਜਿਹੜਾ ਮੁਰਕੇ ਘਰ ਵਾਪਸ ਨਹੀਂ ਆਇਆ ਮੈਂ ਜੀ ਕੁਲਦੀਪ ਸਿੰਘ ਮੇਰਾ ਨਾਮ ਆ ਜੀ ਇਹ ਨਾਂ ਪਰੰਪਰੀ ਸੀਗਾ بیٹے ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ ਕਮੀ ਘਟੋਣਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ ਚ ਅਸੀਂ ਭੇਜਦੇ ਆਂ ਉਹ ਵੀ ਆ ਹੀ ਜਾਉਂ ਮੇਰੇ ਪਾਸ ਦੇ ਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਹੈ ਜੀ ਇੱਕ ਬੇਟੀ ਆ ਛੋਟੀ ਜੀ ਬੱਚੇ ਉਹਦੇ ਨਾਲ ਨੇ ਰਹਿ ਰਹੇ ਉਥੇ ਡੇਰੀ ਫਾਰਮ 'ਚ ਕੰਮ ਕਰ ਰਿਹਾ ਵੇਖੋ ਪਰਮਾਤਮਾ ਅੱਗੇ ਕਿਸਦਾ ਯੋਗ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਦੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਬਾਅਦ ਤੇ ਗੱਡੀ ਖਾਲੀ ਕਰਨ ਵਾਸਤੇ ਇੱਕ ਵਾਰ ਪਰਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ ਉਹਨੂੰ ਮੁਰਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉੱਥੇ ਅਸੀਂ ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਥੇ ਤਾਰਾਂ ਲੱਗੀਆਂ ਬਿਜਲੀ ਦਾ ਡੈਥ ਹੋਈ ਕਿ ਤਰ੍ਹਾਂ ਹੋਈ ਹੈ ਕਿ ਤਰ੍ਹਾਂ ਨਹੀਂ ਡੈਥ ਹੋਈ ਪੂਰਾ ਕਨਫਰਮ ਤੇ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਪਰ ਇਥੋਂ ਘਰੋਂ ਰੋਟੀ ਕਮਾਉਣ ਵਾਸਤੇ ਜਹਰ ਕੋਈ ਬੱਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਕੋਈ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਹੀ ਪਰਿਵਾਰ ਉੱਥੇ ਟੱਲੀ ਵੇਚੀ ਆ ਮੇਰੇ ਬਰਦਰ ਵੀ ਉਹ ਟੋਟਲੀ ਤੋਂ ਹੀ ਆਏ ਨੇ ਸੁਖਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੀ ਬਸਾ ਲੋਗੇ ਇਹ ਇਹ ਨੂੰ 20 ਤੋਂ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਚਿਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੁੱਟੀ ਹੋਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਖਦੇਵ ਸਿੰਘ ਉਹਦੇ ਮਾਂ ਪਿਓ ਇਸ ਤੇ ਇਹਨਾਂ ਦੀ 13 ਤਰੀਕ ਦੀ ਪਹਿਲਾਂ ਟਿਕਟ ਹੋਈ ਉੱਤੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਹੈ ਇਹਨਾਂ ਦੀ ਮੂਮਰ ਤੋਂ 26 ਤੋਂ 27 ਸਾਲ ਦੀ ਵਿੱਚ ਵਿੱਚ ਫੈਮਿਲੀ ਚ ਇੱਕ ਜਿਆਦਾ ਬ੍ਰਦਰ ਉੱਥੇ ਵੱਡਾ ਉਹਦੀ ਉਹਦੀ ਫੈਮਿਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲੱਗੋ ਲੱਗ ਰਹੇ ਨੇ ਹਾਂਜੀ